ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਰਾਗ ਆਸਾ ਮਹੱਲਾ ਪੰਜਵਾ ਘਰ ਬਾਰਮਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਤਿਆਗ ਸਗਲ ਸਿਆਨ ਪਾ ਭਾਜ ਪਾਰ ਬ੍ਰਹਮ ਨਿਰੰਕਾਰ ਏਕ ਸਾਚੇ ਨਾਮ ਬਾਜੋ ਸਗਲ ਦਿਸਾ ਛਾਰ ਸੂ ਪ੍ਰਭ ਜਾਣੀਐ ਸਾਧ ਸੰਗ ਗੁਰ ਪ੍ਰਸਾਦੀ 부ਜੀਐ ਏਕ ਹਰ ਕੈ ਰੰਗ ਰਹਾਉ ਸਰਨ ਸਮਰੱਥ ਏਕ ਤੇਰੀ ਦੂਜਾ ਨਹੀਂ ਠਾਉ ਮਹਾ ਪੌਜਲ ਲੰਗੀਐ ਸਦਾ ਹਰ ਗੁਣ ਗਾਉ ਜਨਮ ਵਰਨ ਨਿਵਾਰੀਐ ਦੁਖ ਨਾ ਜੰਪੁਰ ਹੋਏ ਨਾਮ ਨਿਧਾਨ ਸੋਈ ਪਾਈ ਕਿਰਪਾ ਕਰੇ ਪ੍ਰਾਪਸੂਏ ਇੱਕ ਟਿਕ ਆਧਾਰ ਇੱਕੋ ਇੱਕ ਕਾ ਮਨਜੂਰ ਇਕੱਠਾ ਨਹੀਂ ਬੋਲਦਣਾ ਇਕਾ ਯਾਨੀ ਕਕਾ ਇੱਕ ਛੱਡ ਨਹੀਂ ਜਾਣਾ ਦੋਵੇਂ ਕੱਕੇ ਬੋਲਨੇ ਨੇ ਇਕ ਕਾ ਮਨਜੂਰ ਨਾਨਕ ਜਪਿਐ ਮਿਲ ਸਾਧ ਸੰਗਤ ਹਰ ਬਿਨਾ ਅਵਰ ਨ ਹੋਰਾ ਆਸਾ ਮਹੱਲਾ ਪੰਜਵਾ ਜੀਵ ਮਾਨ ਤਨ ਪ੍ਰਾਨ ਪ੍ਰਭ ਕੇ ਹਾਂਜੀ ਇੱਥੇ ਵਿਸਰਾਮ ਲਾਉਣਾ ਹੈ ਜੀਵ ਮਾਨ ਤਨ ਪ੍ਰਾਨ ਪ੍ਰਭ ਕੇ ਦिए ਸਭ ਰਸ ਭੋਗ ਦੀਨ ਬੰਧਪ ਜੀ ਅਦਾਤਾ ਸ਼ਰਨ ਰੱਖਣ ਜੋਗ ਮੇਰੇ ਮਨ ਧਿਆਏ ਹਰ ਹਰ ਨਾਮ ਮੇਰੇ ਮਨ ਧਿਆਏ ਹਰ ਹਰ ਨਾਮ ਮੇਰੇ ਮਨ ਧਿਆਏ ਹਰ ਹਰ ਨਾਮ ਹਲਤ ਪਲਤ ਸਹਾਈ ਸੰਗੇ ਹਲਤ ਪਲਤ ਸਹਾਈ ਸੰਗੇ ਹਲਤ ਪਲਤ ਸਹਾਈ ਸੰਗੇ ਇਕ ਸਿਉ ਲਿਬ ਲਾਓ ਰਹਾਓ বেদ ਸਾਸਤਰ ਜਾਣ ਧਿਆਵਹਿ ਤਰਨ ਕਉ ਸੰਸਾਰ ਕਰਮ ਧਰਮ ਅਨੇਕ ਕਿਰਿਆ ਸਭ ਉਪਰ ਨਾਮ ਅਚਾਰ ਕਾਮ ਕ੍ਰੋਧ ਅਹੰਕਾਰ ਬਿਨਸੈ ਮਿਲੈ ਸਤ ਗੁਰ ਦੇਵ ਨਾਮ ਦ੍ਰਿੜ ਕਰ ਭਗਤ ਹਰ ਕੀ ਨਾਮ ਦ੍ਰਿੜ ਕਰ ਭਗਤ ਹਰ ਕੀ ਨਾਮ ਧ੍ਰਿੜ ਕਰ ਭਗਤ ਹਰ ਕੀ ਭਲੀ ਪ੍ਰਭ ਕੀ ਸੇਵ ਚਰਨ ਸਰਨ ਦਾਯਾਲ ਤੇਰੀ ਤੂੰ ਨਿਮਾਣੇ ਮਾਣ ਜੀਅ ਪ੍ਰਾਨ ਆਧਾਰ ਤੇਰਾ ਨਾਨਕ ਕਾ ਪ੍ਰਭ ਤਾਣ ਆਸਾ ਮਹੱਲਾ ਪੰਜਵਾ ਢੋਲ ਢੋਲ ਮਹਾ ਦੁਖ ਪਾਇਆ ਬਿਨਾ ਸਾਧੂ ਸੰਗ ਖਾਟ ਲਾਭ ਗੋਬਿੰਦ ਹਰ ਰਸ ਪਾਰ ਬ੍ਰਹਮ ਇਕ ਰੰਗ ਹਾਏ ਵਿਸਰਾਮ ਖਾਟ ਲਾਭ ਗੋਬਿੰਦ ਹਰ ਰਸ ਇੱਥੇ ਵਿਸਰਾਮ ਪਾਰ ਬ੍ਰਹਮ ਇਕ ਰੰਗ ਹਰ ਕੋ ਨਾਮ ਜਪੀਐ ਨੀਤ ਉਹ ਵੀ ਜਪੀਐ ਪਾਤਿ ਵਿਸਰਾਮ ਲਾਣਾ ਹਰ ਕੋ ਨਾਮ ਜਪੀਐ ਨੀਤ ਸਾਸ ਸਾਸ ਧਿਆਏ ਸੋ ਪ੍ਰਾਭ ਤਿਆਗ ਅਵਰ ਪ੍ਰੀਤ ਰਹਾਉ ਸਾਸ ਸਾਸ ਧਿਆਇ ਸੋ ਪ੍ਰਭ ਕਰਨ ਕਾਰਨ ਸਮਰਾਥ ਸੋ ਪ੍ਰਾਭ ਕਰਨ ਕਾਰਨ ਸਮਰਾਥ ਇਥੇ ਠਮਕ ਲੱਗੀ ਸੋ ਪ੍ਰਾਭ ਕਰਨ ਕਾਰਨ ਸਮਰਾਥ ਸੋ ਪ੍ਰਾਭ ਜੀ ਦਾਤਾ ਆਪ ਤਿਆਗ ਸਗਲ ਸਿਆਣਪਾ ਆਠ ਪਹਿਰ ਪ੍ਰਾਭ ਜਾਪ ਮੀਤ ਸਖਾ ਸਹਾਇ ਸੰਗੀ ਊਚ ਅਗਮ ਅਪਾਰ ਚਰਨ ਕਮਲ ਵਸਾ ਹਿਰਦੈ ਜੀਅ ਕੋ ਆਧਾਰ ਕਰਿ ਕਿਰਪਾ ਪ੍ਰਾਪ ਬਾਰ ਬ੍ਰਹਮ ਗੁਣ ਤੇਰਾ ਜਸ ਗਾਉ ਸਰਬ ਸੂਖ ਵੱਡੀ ਵਡਿਆਈ Jap ਜੀਵੈ ਨਾਨਕ ਨਾਉ ਅਸ ਮਹੱਲਾ ਪੰਜਵਾ ਉਦਮ ਕਰਾਓ ਕਰਾਵੋ ਠਾਕੁਰ ਉਦਮ ਕਰਾਓ ਕਰਾਵੋ ਠਾਕੁਰ ਬੇਖਤ ਸਾਧੂ ਸੰਗ ਹਰ ਹਰ ਨਾਮ ਚਰਾਵੋ ਰੰਗਨ ਆਪੇ ਹੀ ਪ੍ਰਭ ਰੰਗ ਚਰਾਵੋ ਉਚਾਰਨ ਕਰਨਾ ਹਰ ਹਰ ਨਾਮ ਚਰਾਵੋ ਰੰਗਨ ਚੱਚਾ ਪਹਿਲਾਂ ਲਾਉਣਾ ਚਰਾਵੋ ਨਹੀਂ ਕਹਿਣਾ ਝੱਜਾ ਨਹੀਂ ਕਹਿ ਦੇਣਾ ਚ ਚਰਾਵੋ ਮਨ ਮਹਿ ਰਾਮ ਨਾਮ ਜਾਪ ਕਰ ਕਿਰਪਾ ਅਵਸੋ ਮੇਰਾ ਹਿਰਦੈ ਮੇਰਾ ਨਿਤਨਾ ਮੇਰਾ ਹਿਰਦੈ ਸੁੱਧ ਕਾਰ ਕਿਰਪਾ ਵਸੋ ਮੇਰਾ ਹਿਰਦੈ ਹੋਏ ਸਹਾਈ ਆਪ ਰਹਾਓ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੇਖਣ ਕਾ ਚਾਉ ਦਇਆ ਕਰਹੁ ਕਿਰਮ ਆਪਣੇ ਕਉ ਇਹ ਮਨੋਰਥ ਸੁਆਉ ਤਾਨੁ ਤਨੁ ਤੇਰਾ ਤੂ ਪ੍ਰਭ ਮੇਰਾ ਹਮਰੈ ਵਸ ਕਿਛ ਨਾਹਿ ਜੋ ਜੋ ਰਖ ਹੈ ਤਿਉ ਤਿਉ ਰਹਿਣਾ ਤੇਰਾ ਦਿਆ ਖਾਹਿ ਜਨਮ ਜਨਮ ਕੇ ਕਿਲ ਵਿਖ ਕਟੈ ਮੱਜਨ ਹਰ ਜਨ ਧੂਰ ਭਾਇ ਭਗਤ ਭਰਮ ਭਉ ਨਾਸੈ ਹਰ ਨਾਨਕ ਸਦਾ ਹਜੂਰ ਆਸਾ ਮਹੱਲਾ ਪੰਜਵਾ ਅਗਮ ਅਗੋਚਰ ਦਰਸ ਤੇਰਾ ਸੋ ਪਾਏ ਜਿਸ ਮਸਤਕ ਭਾਗ ਆਪ ਕਿਰਪਾਲ ਕਿਰਪਾ ਪ੍ਰਾਪਤਾਰੀ ਸਤਗੁਰ ਬਖਸ਼ਿਆ ਹਰ ਨਾਮ ਕਲਯੁਗ ਉਧਾਰਿਆ ਗੁਰਦੀਵ ਮਲ ਮੂਤ ਮੂੜ ਜੇ ਮੁਗਦ ਹੁਤੇ ਸਭ ਲੱਗੇ ਤੇਰੀ ਸੇਵਾ ਇਹ ਮੇਂਤਨਲ ਪਾਦਿ ਸ਼ੁੱਧ ਹੋਏਗਾ ਮੋਗਦ ਜਿਆਦਾ ਆਉਂਦਾ ਮੰਮੀ ਔਂਕੜ ਗੱਗਾ ਧੱਦਾ ਮੁਗਦ ਇਹ ਮੋਗਦ ਇਸ ਤਰ੍ਹਾਂ ਥੋੜਾ ਜਿਹਾ ਹੀ ਫਰਕ ਹੈ ਉਚਾਰਨ ਦਾ ਰਹਾਉ ਤੂੰ ਆਪ ਕਰਤਾ ਸਭ ਸ੍ਰਿਸ਼ਟ ਧਰਤਾ ਸਭ ਮਹਿ ਰਹਾ ਅਸਮਾਈ ਧਰਮ ਰਾਜਾ ਬਿਸਮਾਦ ਹੂਆ ਸਭ ਪਈ ਪੈਰੀ ਆਈ ਸਤਜੁਗ ਤ੍ਰੇਤਾ ਦੁਆਪਰ ਭਣੀਐ ਕਲਜੁਗ ਉਤਮੋ ਜੁਗਾ ਮਾਹੀ ਇਹ ਕਲਜੁਗ ਉਤਮੋ ਇੱਥੇ ਠਮਕ ਲੱਗ ਜੇਗੀ ਜੁਗਾ ਮਾਹ ਯਾਨੀ ਹੋਰਾਂ ਜੁਗਾ ਦੇ ਵਿੱਚੋਂ ਕਲਜੁਗ ਨੂੰ ਉੱਤਮ ਮੰਨਿਆ ਗਿਆ ਕਿਉਂਕਿ ਅੱਗੇ ਦੱਸਿਆ ਅਹ ਕਰ ਕਰੇ ਸੋ ਅਹ ਕਰ ਪਾਏ ਯਾਨੀ ਕੋਈ ਸਹੱਤ ਨਾਲ ਕਰਦਾ ਉਸੇ ਹੱਥ ਨਾਲ ਪ੍ਰਾਪਤ ਹੁੰਦਾ ਉਸ ਨੂੰ ਉਹੀ ਫਲ ਪ੍ਰਾਪਤ ਹੁੰਦਾ ਹਾਂਜੀ ਕੋਈ ਆਦਮੀ ਕਿਸੇ ਹੋਰ ਦੀ ਥਾਂ ਨਹੀਂ ਪਕੜਿਆ ਜਾਂਦਾ ਹੈ ਸਤਯੁਗ ਤੇ ਤ੍ਰੇਤਾ ਦੁਆਪਰ ਬਣਿਆ ਕਲਯੁਗ ਉਤਮ ਜੁਗਾ ਮਾਹੀ ਇਹ ਕਰ ਕਰੇ ਸੋ ਇਹ ਕਰ ਪਾਈ ਕੋਈ ਨਾ ਪਕੜਿਆ ਕਿਸੈ ਥਾਈ ਹਰ ਜੀਵ ਸੋਈ ਕਰ ਹੈ ਜੇ ਭਗਤ ਤੇਰੇ ਜਾਚ ਹੈ ਇਹ ਤੇਰਾ ਬਿਰਦ ਘਰ ਜੋੜ ਨਾਨਕ ਦਾਨ ਮੰਗੈ ਆਪਣੇ ਸੰਤਾ ਦੇਹ ਹਰ ਦਰਸ ਰਾਗ ਅਸਾ ਮਹੱਲਾ ਪੰਜਵਾ ਘਰ ਤੇਰਵਾ ਇੱਕ ਓੰਕਾਰ ਇੱਕ ਓੰਕਾਰ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਗੁਰ ਬਚਨੁ ਤੇਮਾਰੇ ਨਿਰਗੁਣ ਨਿਸਤਾਰੇ ਰਹਾਉ ਮਹਾ ਬਿਖਾਦੀ ਦੁਸਟ ਅਪਵਾਦੀ ਦੁਸਟ ਇਕੱਠਾ ਹੀ ਬੋਨਾ ਦੁਸਟ ਮਹਾ ਬਿਖਾਦੀ ਦੁਸਟ ਅਪਵਾਦੀ ਮਹਾ ਬਿਖਾਦੀ ਦੁਸਟ ਅਪਵਾਦੀ ਤੇ ਪੁੰਨੀਤ ਸੰਗਾਰੇ ਜਨਮ ਭਵੰਤੇ ਨਰਕ ਪੜੰਤੇ ਆਪਣੰਤੇ ਪੂਲਾ ਹੀ ਇਨਕੇ ਕੋਲ ਉਧਾਰੇ ਕੋਏ ਨ ਜਾਣੈ ਕੋਏ ਨ ਮੰਨੈ ਸੇ ਪ੍ਰਗਟ ਹਰ ਦੁਆਰੇ ਕਵਨ ਉਪਮਾ ਦੇਉ ਕਵਨ ਵਡਾਈ ਨਾਨਕ ਖਿਨ ਖਿਨ ਵਾਰੇ ਆਸਾ ਮਹੱਲਾ ਪੰਜਵਾ ਬਾਵਰ ਸੋਏ ਰਹੇ ਸੋਏ ਰਹੇ ਰਹਾਉ ਮੋਹ ਕਟੰਬ ਬਿਖੈ ਰਸਮਾਤੇ ਮਿਥਿਆ ਗਹਨ ਗਹੇ ਮਿਥਿਆ ਗਹਿਨ ਗਹੇ ਗਹਨ ਨਹੀਂ ਕਹਿਣਾ ਗਹਿਨ ਗਹੇ ਮਿਥਨ ਮਨੋਰਥ ਸੁਪਨ ਆਨੰਦ ਉਲਾਸ ਮਾਨ ਮੁਖ ਸਤ ਕਹੇ ਹਾਏ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਮਿਥਨ ਮਨੋਰਥ ਸੁਪਨ ਆਨੰਦ ਉਲਾਸ ਇੱਥੇ ਵਿਸਰਾਮ ਹੈ ਮਾਨ ਮੁਖ ਇਹ ਵੱਖਰਾ ਪਾਠ ਕਰਨਾ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ ਮਨ ਮੁਖ ਸਤ ਕਹੀ ਅੰਮ੍ਰਿਤ ਨਾਮ ਪਦਾਰਥ ਸੰਗੇ ਤਿਲ ਮਰਮ ਨਾ ਲਹੇ ਤਿਲ ਮਰਮ ਨਾ ਲਹੇ ਕਾਰ ਕਿਰਪਾ ਰਾਖੇ ਸਤ ਸੰਗੇ ਨਾਨਕ ਸਰਣ ਆਹੇ ਨਾਨਕ ਸਰਣ ਆਹੇ ਆਸਾ ਮਹੱਲਾ ਪੰਜਵਾ ਤੇ ਪਦੇ ਉਹਾ ਪ੍ਰੇਮ ਪਰੀ ਉਹਾ ਪ੍ਰੇਮ ਪਰੀ ਰਹਾਉ ਕਨਕ ਮਾਣਿਕ ਗਜ ਮੋਤੀਨ ਲਾਲਨ ਨਹਿਨਾਹ ਨਹੀਂ ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ ਕਨਕ ਮਾਣਿਕ ਗਜ ਮੋਤੀਨ ਲਾਲਨ ਨਹਿਨਾਹ ਨਹੀਂ ਰਾਜਨ ਭਗਨ ਹੁਕਮ ਨਾ ਸਾਧਨ ਆਏ ਰਾਜਨ ਭਗਨ ਜਿਹੜਾ ਪਾਠ ਹੈ ਸੰਪਰਦਾਇ ਵਿੱਚ ਇਕੱਠਾ ਹੀ ਕਰਾਇਆ ਜਾਂਦਾ ਹੈ ਉnde ਪਾਤਸ਼ੇਦ ਪੋਥੀਆਂ ਚ ਵੱਖਰਾ ਲਿਖਿਆ ਹੋਇਆ ਰਾਜ ਨਾ ਭਾਗ ਨਾ ਪਰਸੰਪਰਦਾ ਦੇ ਵਿੱਚ ਇਹ ਪਾਠ ਇਕੱਠਾ ਕਰਾਇਆ ਜਾਂਦਾ ਹੈ ਕਈ ਪੁੱਛਦੇ ਆਂ ਵੀ ਸੰਪਰਦਾ ਦਾ ਕੀ ਅਰਥ ਹੈ ਸੰਪਰਦਾ ਦਾ ਅਰਥ ਹੁੰਦਾ ਜਿਹੜਾ ਸੰਗ ਕੀ ਭਲੀ ਪ੍ਰਕਾਰ ਜਿਹੜਾ ਵੱਡਿਆਂ ਬਡੇਰਿਆਂ ਤੋਂ ਸਾਨੂੰ ਪ੍ਰਦਾਨ ਹੋਇਆ ਹੋਵੇ ਸੀਨੇ ਬਸੀਨੇ ਸਾਨੂੰ ਮਿਲਿਆ ਹੋਵੇ ਜਿਵੇਂ ਇੱਥੇ ਦਮਦਮਸਾਹ ਮਹਾਰਾਜ ਨੇ ਸੰਥਿਆ ਕਰਾਈ 48 ਸਿੰਘਾਂ ਨੇ ਪੜ੍ਹੀ ਆ ਬਾਬਾ ਦੀਪ ਸਿੰਘ ਜੀ ਤੋਂ ਟਕਸਾਲ ਚੱਲੀ ਭਾਈ ਮਨੀ ਸਿੰਘ ਜੀ ਤੋਂ ਚੱਲੀ ਉਹ ਸੀਨੇ ਬਸੀਨੇ ਜੋ ਪ੍ਰਦਾਨ ਹੋਇਆ ਉਸ ਨੂੰ ਸੰਪਰਦਾਇ ਕਹਿੰਦੇ ਹਨ ਇਸ ਕਰਕੇ ਜਿਹੜਾ ਵੱਡਿਆਂ ਤੋਂ ਮਿਲਿਆ ਹੋਇਆ ਹੈ ਮਹਾਰਾਜ ਨੇ ਜਿਹੜਾ ਪਾਠ ਮੁਖ ਕਰਾਇਆ ਉਹ ਇਕੱਠਾ ਹੀ ਕਰਾਇਆ ਆਪਣੇ ਕੋਲੋਂ ਨਹੀਂ ਹੁੰਦੇ ਆ ਵੀ ਆਪਣੇ ਆਪ ਹੀ ਵੀ ਆ ਵੱਖਰਾ ਕਰਨ ਉਹ ਇਕੱਠੇ ਕਰਨ ਉਹ ਇਹ ਸੀਨੇ ਬਸੀਨੇ ਚੱਲੇ ਆ ਰਹੇ ਆ ਰਾਜਨ ਭਾਗਨ ਹੁਕਮਨਾ ਸਾਦਨ ਕਿਛ ਕਿਛ ਨਾ ਚਾਹੀ ਚਰਨਨ ਸਰਨਨ ਸੰਤਨ ਬੰਦਨ ਸੁਖੋ ਸੁਖ ਪਾਹੀ ਨਾਨਕ ਤਪਤ ਹਰੀ ਮਿਲੇ ਪ੍ਰੇਮ ਪਰੀ ਵਾਹਿਗੁਰੂ ਜੀ ਕਾ ਕਾਲ ਸਾਗਰ ਵਾਹਿਗੁਰੂ ਜੀ ਕੀ ਪਤੇ